ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਭਾਈ ਸਿਮਰਨਜੀਤ ਸਿੰਘ ਜੀ ਪੰਜੋਖਰਾ ਸਾਹਿਬ ਵਾਲੇ। ਸੋ ਇੱਕ ਵਿਸ਼ੇ ਤੇ ਜ਼ਰੂਰੀ ਬੇਨਤੀ ਕਰਨੀ ਹੈ। ਬੜੀ ਮੰਦਭਾਗੀ ਘਟਨਾ ਇੱਕ ਵਾਪਰੀ ਹੈ ਸਾਧ ਸੰਗਤ, ਬੜਾ ਦੁੱਖ ਹੋਇਆ ਸੁਣ ਕੇ ਇਸ ਗੱਲ ਬਾਰੇ ਕਿ ਪੰਜਾਬ ਦੀ ਧਰਤੀ ਤੇ ਕਪੂਰਥਲੇ ਵਿਖੇ ਇੱਕ ਪਿੰਡ ਹੈ ਸੇਖਪੁਰ, ਜਿੱਥੋਂ ਅੱਜ ਦੋ ਦਿਨ ਪਹਿਲਾਂ ਇੱਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਜੋ ਜਿੱਥੇ ਅੱਗ ਲੱਗ ਗਈ ਭਿਆਨਕ, ਤੇ ਉੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋ ਸਰੂਪ ਜਿਹੜੇ ਨੇ ਸਾਧ ਸੰਗਤ, ਉਹ ਅਗਨ ਭੇਟ ਹੋ ਗਏ। ਬੜਾ ਦੁਖਦਾਈ ਜਿਹੜਾ ਹੈ ਇਹ ਵਿਸ਼ਾ ਹੈ, ਦੁਖਦਾਈ ਖਬਰ ਹੈ, ਸਾਨੂੰ ਝੰਜੋੜਨ ਵਾਲੀ ਹੈ, ਸਾਨੂੰ ਸੋਚਣਾ ਚਾਹੀਦਾ ਹੈ ਸਾਧ ਸੰਗਤ। ਦਿਨ ਪ੍ਰਤੀ ਦਿਨ ਸਾਧ ਸੰਗਤ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ। ਕਿਤੇ ਕੋਈ ਬੇਅਦਬੀ ਕਰਕੇ ਚਲਾ ਜਾਂਦਾ ਹੈ, ਕਿਤੇ ਪਾਵਨ ਸਰੂਪਾਂ ਨੂੰ ਅੱਗ ਲੱਗ ਜਾਂਦੀ ਹੈ। ਸਾਧ ਸੰਗਤ, ਸਾਡੇ ਨਾਲ ਕੀ ਹੋ ਰਿਹਾ ਹੈ ਸਮਝ ਨਹੀਂ ਆਉਂਦੀ ਹੈਗੀ, ਗੱਲ ਸਮਝ ਤੋਂ ਪਰੇ ਹੈ। ਇੰਨੀ ਬੇਅਦਬੀਆਂ ਸਤਿਗੁਰੂ ਮਹਾਰਾਜ ਜੀ ਦੀ ਹੋ ਰਹੀਆਂ ਨੇ, ਕੋਈ ਜਾਣੇ ਅਣਜਾਣੇ ਕਰ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ ਹੋ ਰਹੀ ਹੈ। ਸਾਧ ਸੰਗਤ, ਸਾਡੇ ਘਰ ਨੂੰ ਕੋਈ ਅੱਗ ਲਾ ਦੇ ਜਾਂ ਸਾਡੇ ਘਰ ਵਿੱਚ ਅੱਗ ਲੱਗ ਜੇ ਜਾਂ ਸਾਡੇ ਘਰ ਦੇ ਕੋਈ ਜੀਅ ਨੂੰ ਅੱਗ ਲੱਗ ਜੇ, ਕਿਵੇਂ ਸਾਡੀਆਂ ਚੀਕਾਂ ਪੈਂਦੀਆਂ ਨੇ, ਕਿਵੇਂ ਸਾਡਾ ਸੀਨਾ ਫੁੱਟਦਾ ਹੈ, ਅਸੀਂ ਫੁੱਟ-ਫੁੱਟ ਕੇ ਰੋਂਦੇ ਹਾਂ। ਪਰ ਅਸੀਂ ਦੋ ਮਿੰਟ ਦਾ ਬਿਆਨ ਦੇ ਕੇ ਜਦੋਂ ਇਹੋ ਜਿਹੇ ਹਾਦਸੇ ਵਾਪਰਦੇ ਨੇ, ਅਸੀਂ ਚੁੱਪ ਕਰਕੇ ਆਪਣੇ ਘਰਾਂ ਵਿੱਚ ਬੈਠ ਜਾਂਦੇ ਹਾਂ। ਮਨ ਵਿੱਚ ਬੜਾ ਆਇਆ ਵੀ ਇਸ ਚੀਜ਼ ਉੱਤੇ ਬੋਲਿਆ ਜਾਏ, ਕੋਈ ਤਾਂ ਬੋਲੋ ਘੱਟੋ ਘੱਟ ਇਹ ਹਾਦਸੇ ਰੁਕਣ, ਘੱਟੋ ਘੱਟ ਜਿਹੜੇ ਇਹੋ ਜਿਹੇ ਹਾਦਸੇ ਨੇ ਵੀ ਸ਼ਾਰਟ ਸਰਕਿਟ ਹੋਣਾ, ਅੱਗ ਲੱਗਣਾ ਗੁਰਦੁਆਰਾ ਸਾਹਿਬ ਦੇ ਵਿੱਚ, ਘੱਟੋ ਘੱਟ ਇਹਨਾਂ ਹਾਦਸਿਆਂ ਦੇ ਉੱਤੇ ਅਸੀਂ ਰੋਕ ਪਾ ਸਕੀਏ। ਕਾਰਨ ਕੀ ਸੀ, ਕਿਉਂ ਹੋ ਰਹੇ ਨੇ, ਉੱਥੇ ਪਤਾ ਲੱਗਾ ਹੈ ਜੋ ਬਿਆਨ ਆਏ ਨੇ ਵੀ ਸ਼ਾਰਟ ਸਰਕਿਟ ਏਸੀ ਦੀ ਵਜ੍ਹਾ ਤੋਂ ਹੋਇਆ ਹੈ। ਹੁਣ ਸਾਧ ਸੰਗਤ, ਗਰਮੀਆਂ ਦੇ ਦਿਨ ਨੇ, ਤੁਹਾਨੂੰ ਪਤਾ ਹੈ ਪੰਜਾਬ ਵਿਖੇ, ਭਾਰਤ ਵਿਖੇ ਕਿੰਨੀ ਗਰਮੀ ਪੈਂਦੀ ਗਰਮੀਆਂ ਦੇ ਵਿੱਚ, ਤੇ ਇੱਕ ਏਸੀ ਜੇ ਚੌਵੀ ਚੌਵੀ ਘੰਟੇ ਚੱਲਦਾ ਰਹੇਗਾ ਤੇ ਉਸਨੇ ਤੇ ਫਿਰ ਗਰਮ ਹੋ ਕੇ ਜਿਹੜਾ ਉਹ ਜਿਹਾ ਕੰਮ ਕਰਨਾ ਹੀ ਹੈ। ਸੋ ਇਸ ਵਾਸਤੇ ਸਾਨੂੰ ਸੁਚੱਜੇ ਪ੍ਰਬੰਧ ਕਰਨੇ ਪੈਣਗੇ। ਸਾਰੇ ਪ੍ਰਬੰਧਕ ਵੀਰਾਂ ਦੇ, ਨੌਜਵਾਨ ਵੀਰਾਂ ਦੇ, ਗ੍ਰੰਥੀ ਸਿੰਘਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸੁਚੱਜੇ ਪ੍ਰਬੰਧ ਕਰੀਏ ਅਸੀਂ। ਸਭ ਤੋਂ ਵੱਡਾ ਕਾਰਨ ਪਤਾ ਸਾਧ ਸੰਗਤ ਕੀ ਹੈ? ਇੱਕ ਤਾਂ ਲੋੜ ਤੋਂ ਵੱਧ ਅਸੀਂ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਉਹ ਆਪਣੇ ਕੋਲ ਰੱਖੀ ਬੈਠੇ ਹਾਂ। ਦੂਜਾ, ਅਸੀਂ ਥਾਂ ਥਾਂ ਤੇ, ਮੈਂ ਗੁਰਦੁਆਰਿਆਂ ਦੇ ਖਿਲਾਫ ਨਹੀਂ, ਪਰ ਸਾਧ ਸੰਗਤ ਅਸੀਂ ਥਾਂ ਥਾਂ ਤੇ ਚਾਰ ਚਾਰ ਘਰ, ਦਸ ਦਸ ਘਰ ਰਲ ਕੇ ਵੀ ਅਸੀਂ ਗੁਰਦੁਆਰਾ ਬਣਾ ਕੇ ਬੈਠੇ ਹਾਂ। ਅਸੀਂ ਕੀ ਭਾਈ ਨੂੰ ਦੇਵਾਂਗੇ ਤੇ ਕੀ ਅਸੀਂ ਪ੍ਰਬੰਧ ਚਲਾਵਾਂਗੇ? ਅਸੀਂ ਆਪਣੀ ਹਉਮੈ ਕਰਕੇ, ਆਪਣੇ ਹੰਕਾਰ ਕਰਕੇ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਧਰਮਸ਼ਾਲਾ ਬਣਵਾਈਆਂ, ਅੱਗੇ ਗੁਰੂ ਸਾਹਿਬਾਨਾਂ ਨੇ ਫਿਰ ਮੰਜੀਆਂ ਸਥਾਪਿਤ ਕੀਤੀਆਂ, ਉਹ ਥਾਵਾਂ ਤੇ ਅੱਡ ਅੱਡ। ਜੇ ਗੁਰੂ ਪਾਤਸ਼ਾਹ ਵੀ ਦੋ ਘਰ ਪਿੱਛੇ, ਚਾਰ ਘਰ ਪਿੱਛੇ ਇੱਕ ਮੰਜੀ ਸਥਾਪਿਤ ਕਰ ਦਿੰਦੇ, ਫਿਰ ਤੇ ਗੁਰਮੁਖੋ ਸੰਗਤ ਵੀ ਵੰਡੀ ਜਾਣੀ ਸੀ, ਸੰਗਤ ਵੀ ਸਾਰੀ ਵੱਡੀ ਮਾਤਰਾ 'ਚ ਇਕੱਠੀ ਹੁੰਦੀ ਸੀ ਉਦੋਂ, ਏਕਤਾ ਦਾ ਸਬੂਤ ਵੀ ਮਿਲਦਾ ਸੀ। ਅੱਜ ਸਾਡੇ 'ਚ ਏਕਤਾ ਹੀ ਨਹੀਂ ਰਹਿ ਗਈ ਸਾਧ ਸੰਗਤ, ਤੇ ਅਸੀਂ ਚਾਰ ਚਾਰ ਜੀ ਇਕੱਠੇ ਹੁੰਨੇ ਆ ਗੁਰੂ ਘਰ ਦੇ ਵਿੱਚ ਵੀ। ਇੱਕ ਇੱਕ ਗੁਰਦੁਆਰੇ ਵਿੱਚ ਘੱਟੋ ਘੱਟ ਇੱਕ ਗੁਰਦੁਆਰਾ ਹੋਵੇ ਸਾਧ ਸੰਗਤ, ਜਿੱਥੇ ਸੁਚੱਜੇ ਪ੍ਰਬੰਧ ਕੀਤੇ ਜਾ ਸਕਣ। ਜੇ ਅਸੀਂ ਏਸੀ ਲਾਇਆ ਹੈ ਮਹਾਰਾਜ ਦੇ ਦਰ ਤੇ, ਤੇ ਘੱਟੋ ਘੱਟ ਪ੍ਰਬੰਧ ਤਾਂ ਪੂਰਾ ਅਸੀਂ ਕਰੀਏ, ਅਸੀਂ ਕੀ ਚੌਕਸੀ ਰੱਖੀਏ ਘੱਟੋ ਘੱਟ, ਨਹੀਂ ਤੇ ਫਿਰ ਦੋ ਏਸੀ ਹੋਣ ਸਾਧ ਸੰਗਤ, ਇੱਕ ਥੋੜਾ ਟਾਈਮ ਚੱਲੇ, ਦੂਜਾ ਥੋੜਾ ਟਾਈਮ ਚੱਲੇ, ਪੱਖੇ ਚੱਲਣ, ਫਿਰ ਚੌਵੀ ਘੰਟੇ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਸਾਧ ਸੰਗਤ, ਜਿਨ੍ਹਾਂ ਕਰਕੇ ਇਹ ਹਾਲ ਹੁੰਦਾ ਹੈ। ਤੇ ਅਸੀਂ ਦੋ ਮਿੰਟ ਬਸ ਬਿਆਨ ਕਰਕੇ ਫਿਰ ਚੁੱਪ ਹੋ ਜਾਂਦੇ ਹਾਂ ਕਿ ਸਾਡੀ ਅੱਖਾਂ ਵਿੱਚ ਪਾਣੀ ਨਹੀਂ ਆਉਂਦਾ, ਕਿ ਸਾਡਾ ਹਿਰਦਾ ਫਟਦਾ ਨਹੀਂ ਇਹ ਸੁਣ ਕੇ ਵੀ ਮਹਾਰਾਜ ਜੀ ਸਰੂਪ ਨੂੰ ਅੱਗ ਲੱਗ ਗਈ। ਤੇ ਕਿੱਡੀ ਵੱਡੀ ਉਸ ਪੁੱਤਰ ਨੂੰ, ਉਸ ਘਰ ਦੇ ਜੀਆਂ ਨੂੰ ਲੋਕੀ ਗਾਲਾਂ ਕੱਢਦੇ ਨੇ ਸਾਧ ਸੰਗਤ, ਜਿਹਦੇ ਘਰ ਵਿੱਚ ਘਰ ਦੇ ਬਾਪੂ ਨੂੰ ਅੱਗ ਲੱਗ ਜੇ। ਘਰ ਦੇ ਕਹਿੰਦੇ ਤੁਸੀਂ ਮਰ ਗਏ ਸੀ, ਤੁਸੀਂ ਕਿੱਧਰ ਗਏ ਸੀ, ਆਪਣੇ ਬਾਪੂ ਨੂੰ ਸਾਂਭ ਨਹੀਂ ਸਕੇ ਤੁਸੀਂ। ਸਾਧ ਸੰਗਤ, ਅਸੀਂ ਆਪਣਾ ਬਾਪੂ ਨਹੀਂ ਸਾਂਭ ਸਕੇ ਹੈਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੱਗ ਲੱਗ ਜਾਂਦੀ ਹੈ। ਸਾਡਾ ਗੁਰੂ ਸ਼ਬਦ ਹੈ, ਪਰ ਸਾਧ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਪ੍ਰਤੱਖ ਗੁਰੂ ਕਰਕੇ ਮੰਨਦੇ ਹਾਂ। ਅਸੀਂ ਇੱਕ ਬਾਪੂ ਦੀ ਘਰ, ਬਾਪੂ ਬਜ਼ੁਰਗ ਹੋਵੇ, ਬਾਪੂ ਹੋਵੇ, ਘਰ ਉਹਦੀ ਰਖਵਾਲੀ ਕਰਦੇ ਹਾਂ, ਸੇਵਾ ਕਰਦੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਨਹੀਂ ਕਰ ਸਕਦੇ ਹੈਗੇ। ਸਾਡਾ ਫਰਜ਼ ਬਣਦਾ ਸਾਧ ਸੰਗਤ, ਇਕੱਲੇ ਗ੍ਰੰਥੀ ਸਿੰਘ ਦਾ ਫਰਜ਼ ਨਹੀਂ ਹੈਗਾ, ਉਹਦਾ ਵੀ ਫਰਜ਼ ਹੈ, ਇਕੱਲਾ ਉਹਦਾ ਫਰਜ਼ ਵੀ ਨਹੀਂ, ਸਾਰੀ ਸੰਗਤ ਦਾ ਫਰਜ਼ ਹੈ। ਅਸੀਂ ਸਾਰੀ ਸੰਗਤ ਵਾਰੀ-ਵਾਰੀ ਦੇ ਨਾਲ ਨੌਜਵਾਨ ਬੱਚੇ ਇਕੱਠੇ ਹੋ ਕੇ ਦੋ ਦੋ ਜਣੇ, ਪੰਜ ਪੰਜ ਜਣੇ ਵਾਰੀ ਦੇ ਨਾਲ ਜਿਵੇਂ ਵੀ ਹੋਵੇ ਤੁਸੀਂ ਪਹਿਰਾ ਦਿਓ, ਸੇਵਾ ਵਿੱਚ ਹਾਜ਼ਰੀ ਲਵਾਓ। ਗੁਰੂ ਘਰ ਰੋਜ਼ ਰਾਤ ਨੂੰ ਬੈਠੋ ਮਹਾਰਾਜ ਦੇ ਘਰ ਵਿੱਚ, ਰੱਬ ਦਾ ਨਾਲੇ ਨਾਮ ਜਪੋ, ਸੇਵਾ ਕਰੋ ਤੇ ਨਾਲੇ ਮਹਾਰਾਜ ਦੇ ਦਰ ਤੇ ਪਹਿਰੇਦਾਰੀ ਕਰੋ। ਉਹ ਭਲਿਓ ਗੁਰੂ ਦੇ ਦਰ ਤੇ ਪਹਿਰੇਦਾਰੀ ਕਰਾਂਗੇ, ਮਹਾਰਾਜ ਬੜਾ ਕੁਝ ਸਾਨੂੰ ਦੇਗਾ। ਸਾਧ ਸੰਗਤ, ਇਹ ਹੱਥ ਜੋੜ ਕੇ ਬੇਨਤੀ ਹੈ, ਬੜਾ ਦੁੱਖ ਹੋਇਆ ਸੁਣ ਕੇ ਜੋ ਉੱਥੇ ਵਾਪਰਿਆ ਹੈ। ਪਹਿਲਾਂ ਵੀ ਉਹ ਜਿਹੇ ਹਾਦਸੇ ਵਾਪਰਦੇ ਰਹੇ ਨੇ। ਸਾਧ ਸੰਗਤ, ਇਹ ਬੇਨਤੀ ਹੈ ਪ੍ਰਬੰਧਾਂ ਵੱਲ ਧਿਆਨ ਦਈਏ ਅਸੀਂ, ਇਹ ਜ਼ਰੂਰੀ ਪ੍ਰਬੰਧ ਨੇ। ਜਿਸ ਤਰ੍ਹਾਂ ਹੁੰਦਾ ਰਿਹਾ ਤੇ ਸਾਡੇ ਜੀਣ ਤੇ ਤਰਕਾਰ ਹੈ ਸਾਧ ਸੰਗਤ ਜੀ। ਫਿਰ ਸਾਡਾ ਜਿਹੜਾ ਸੰਸਾਰ ਵਿੱਚ ਆਇਆ ਜਿਹੜਾ ਵਿਅਰਥ ਹੀ ਹੈ, ਜੇ ਅਸੀਂ ਆਪਣੇ ਸਤਿਗੁਰੂ ਦੀ ਸੰਭਾਲ ਨਹੀਂ ਅਸੀਂ ਕਰ ਸਕਦੇ ਹੈਗੇ। ਹੱਥ ਜੋੜ ਕੇ ਦੋਵੇਂ ਬੇਨਤੀ ਹੈ, ਸੁਚੱਜੇ ਸੁਚੱਜੇ ਜਿਹੜੇ ਪ੍ਰਬੰਧ ਨੇ ਨਾ, ਇਹਨਾਂ ਵੱਲ ਅਸੀਂ ਧਿਆਨ ਦਈਏ ਤੇ ਥਾਂ ਥਾਂ ਅਸੀਂ ਵੰਡਣ ਦੀ ਬਜਾਏ ਇਕਜੁੱਟ ਹੋ ਕੇ ਇੱਕ ਜਗ੍ਹਾ ਸਾਰੇ ਸੇਵਾ ਕਰੀਏ। ਜਦੋਂ ਇੱਕ ਪ੍ਰਬੰਧ ਵਿੱਚ ਸੇਵਾ ਲੱਗੇਗੀ ਸਾਰੀ ਸੰਗਤ ਦੀ, ਤੇ ਸੁਚੱਜੇ ਜਿਹੜੇ ਪ੍ਰਬੰਧ ਨੇ ਹੋ ਸਕਦੇ ਨੇ। ਇਹ ਬੇਨਤੀ ਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਕਰਦਾ ਹੈ। ਬੜਾ ਦੁੱਖ ਹੋਇਆ ਖਬਰ ਸੁਣ ਕੇ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।